Punjabi Notebook ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ।
ਅੱਜ ਅਸੀਂ ਅ, ਦੁਨੀਆ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੀ ਡੂੰਘਾਈ ਵਿੱਚ ਜਾਵਾਂਗੇ। ਅ, ਅਸੀਂ ਵਪਾਰ ਦੀ ਗੱਲ ਕਰਾਂਗੇ, ਕ੍ਰਿਪਟੋ ਦੀ, ਤੇ ਨਾਲ ਹੀ ਅਮਰੀਕਾ ਦੇ ਘਰੇਲੂ ਮਾਮਲੇ, ਰੂਸ ਯੂਕਰੇਨ ਤੇ ਫਿਰ A I ਯਾਨੀ ਟੈਕਨੋਲੋਜੀ ਦੀਆਂ ਤਾਜ਼ਾ ਖਬਰਾਂ ਤੇ ਵੀ ਨਜ਼ਰ ਮਾਰਾਂਗੇ।
ਹਾਂਜੀ। ਬਿਲਕੁਲ। ਮਕਸਦ ਇਹੀ ਹੈ ਕਿ ਇਹਨਾਂ ਸਾਰੇ ਮਤਲਬ ਗੁੰਝਲਦਾਰ ਮੁੱਦਿਆਂ ਨੂੰ ਥੋੜਾ ਸੌਖਾ ਕਰਕੇ ਸਮਝਿਆ ਜਾਵੇ।
ਹਾਂ, ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਮਰੀਕੀ ਅਰਥਸ਼ਾਸਤਰ।
ਹੂੰ
ਸੁਣਨ ਚ ਆਇਆ ਕਿ ਕਸਟਮ ਡਿਊਟੀ ਤੋਂ ਰਿਕਾਰਡ ਕਮਾਈ ਹੋਈ ਹੈ।
ਹਾਂਜੀ, ਪਹਿਲੀ ਵਾਰ ਸੌ ਬਿਲੀਅਨ ਡਾਲਰ ਤੋਂ ਉੱਤੇ। ਇਹ ਕਾਫੀ ਵੱਡਾ ਅੰਕੜਾ ਹੈ।
ਸਹੀ ਗੱਲ ਹੈ, ਤੇ ਇਹਦੇ ਨਾਲ ਸਰਕਾਰ ਕੋਲ ਸਤਾਈ ਬਿਲੀਅਨ ਵਾਧੂ ਪੈਸਾ ਆ ਗਿਆ।
ਹੂੰ
ਪਰ ਦੂਜੇ ਪਾਸੇ ਉਹ ਯੂਰਪੀ ਸੰਘ ਤੇ ਨਵੇਂ ਟੈਕਸ ਲੱਗਣ ਦੀ ਗੱਲ ਹੋ ਰਹੀ ਹੈ।
ਹਾਂ, ਤੇ ਖਾਸ ਕਰਕੇ ਜਿਹੜੀ ਤਾਂਬੇ ਤੇ ਪੰਜਾਹ ਪਰਸੈਂਟ ਟੈਰਿਫ ਦੀ ਗੱਲ ਹੈ, ਉਹਨੇ ਗੱਡੀਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਮਤਲਬ ਚਿੰਤਾ 'ਚ ਪਾ ਦਿੱਤਾ ਹੈ।
ਅੱਛਾ।
ਹੂੰ
ਤੇ ਕੈਨੇਡਾ, ਬ੍ਰਾਜ਼ੀਲ ਤੇ ਵੀ ਟੈਕਸ ਵਧੇ ਨੇ।
ਬਿਲਕੁਲ। ਇਹ ਸੌ ਬਿਲੀਅਨ ਦਾ ਅੰਕੜਾ ਅਤੇ ਸਤਾਈ ਬਿਲੀਅਨ ਦਾ ਸਰਪਲਸ ਦੇਖੋ, ਇਹ ਸਿਰਫ ਨੰਬਰ ਨਹੀਂ, ਇਹ ਦਿਖਾਉਂਦਾ ਹੈ ਕਿ ਵਪਾਰ ਨੀਤੀਆਂ ਕਿਵੇਂ ਸਰਕਾਰੀ ਖਜ਼ਾਨੇ ਨੂੰ ਭਰ ਸਕਦੀਆਂ ਨੇ। ਪਰ ਇਸ ਦਾ ਦੂਜਾ ਪਾਸਾ ਵੀ ਹੈ।
ਹੂੰ ਕੀ?
ਜਿਵੇਂ ਤਾਂਬੇ ਤੇ ਇੰਨਾ ਭਾਰੀ ਟੈਰਿਫ, ਹੁਣ ਜਦੋਂ ਇਲੈਕਟ੍ਰਿਕ ਗੱਡੀਆਂ ਦੀ ਇੰਨੀ ਮੰਗ ਆ, ਤਾਂ ਇਹ ਪੂਰੀ ਸਪਲਾਈ ਚੇਨ ਨੂੰ ਹਿਲਾ ਸਕਦਾ ਹੈ।
ਅੱਛਾ।
ਤੇ ਆਖਿਰ ਨੂੰ ਕੀਮਤਾਂ ਗਾਹਕਾਂ ਲਈ ਵਧਣਗੀਆਂ। ਇਹ ਸਭ ਮਤਲਬ ਉਹੀ ਪਹਿਲਾਂ ਆਪਣਾ ਦੇਸ਼ ਵਾਲੀ ਸੋਚ ਦਾ ਨਤੀਜਾ ਲੱਗਦਾ ਹੈ।
ਹੂੰ ਸਹੀ ਗੱਲ ਹੈ। ਅੱਛਾ, ਹੁਣ ਅੱਗੇ ਚੱਲਦੇ ਹਾਂ ਕ੍ਰਿਪਟੋ ਕਰੰਸੀ ਵੱਲ। ਇੱਥੇ ਵੀ ਇੱਕ ਦਿਲਚਸਪ ਖਬਰ ਹੈ। ਕੋਈ ਐਕਵਾ ਕਲਾਈ ਫਾਊਂਡੇਸ਼ਨ ਹੈ ਜਿਸ ਨੇ ਟਰੰਪ ਦੇ ਨਵੇਂ ਕ੍ਰਿਪਟੋ ਕਾਰੋਬਾਰ 'ਚ ਸੌ ਮਿਲੀਅਨ ਡਾਲਰ ਲਾਉਣ ਦਾ ਐਲਾਨ ਕੀਤਾ।
ਹਾਂ, ਸੌ ਮਿਲੀਅਨ। ਪਰ ਅਜੀਬ ਗੱਲ ਇਹ ਹੈ ਕਿ ਇਸ ਫਾਊਂਡੇਸ਼ਨ ਬਾਰੇ ਜਾਂ ਪੈਸਾ ਕਿੱਥੋਂ ਆ ਰਿਹਾ, ਮਤਲਬ ਕੋਈ ਖਾਸ ਜਾਣਕਾਰੀ ਹੈ ਨਹੀਂ।
ਹਾਂ, ਇਹੀ ਤਾਂ ਗੱਲ ਹੈ, ਪਾਰਦਰਸ਼ਿਤਾ ਦੀ ਕਮੀ।
ਦੇਖੋ, ਕ੍ਰਿਪਟੋ ਵਿੱਚ ਇਹ ਕੋਈ ਨਵੀਂ ਗੱਲ ਤਾਂ ਨਹੀਂ, ਪਰ ਜਦੋਂ ਇੰਨੀ ਵੱਡੀ ਰਕਮ ਹੋਵੇ ਤੇ ਨਾਲ ਇੱਕ ਏਡਾ ਵੱਡਾ ਸਿਆਸੀ ਨਾਮ ਜੁੜ ਜਾਵੇ, ਤਾਂ ਫਿਰ ਸਵਾਲ ਤਾਂ ਉੱਠਦੇ ਹੀ ਨੇ ਕਿ ਇਹ ਸਿਰਫ ਨਿਵੇਸ਼ ਹੈ ਜਾਂ ਕੁਝ ਹੋਰ ਚੱਲ ਰਿਹਾ ਪਿੱਛੇ।
ਹਾਂਜੀ। ਬਿਲਕੁਲ।
ਜਦੋਂ ਪਤਾ ਹੀ ਨਾ ਹੋਵੇ ਪੈਸਾ ਕਿਸ ਦਾ ਹੈ, ਕਿੱਥੋਂ ਆਇਆ ਹੈ, ਤਾਂ ਸ਼ੱਕ ਤਾਂ ਹੋਏਗਾ ਹੀ। ਇਹ ਕ੍ਰਿਪਟੋ ਦੀ ਦੁਨੀਆ ਦੀਆਂ ਰੈਗੂਲੇਟਰੀ ਚੁਣੌਤੀਆਂ ਨੂੰ ਵੀ ਸਾਹਮਣੇ ਲਿਆਉਂਦਾ ਹੈ।
ਸਹੀ ਕਿਹਾ। ਅੱਛਾ, ਹੁਣ ਅਮਰੀਕਾ ਦੇ ਅੰਦਰੂਨੀ ਮਾਮਲਿਆਂ ਤੇ ਆਉਂਦੇ ਹਾਂ। ਉੱਥੇ ਵੀ ਕਾਫੀ ਕੁਝ ਹੋ ਰਿਹਾ ਲੱਗਦਾ ਹੈ।
ਹਾਂਜੀ।
ਜਿਵੇਂ ਹੜ੍ਹਾਂ ਤੋਂ ਬਾਅਦ ਫੀਮਾ, ਜਿਹੜੀ ਆਫਤ ਪ੍ਰਬੰਧਨ ਏਜੰਸੀ ਹੈ, ਉਹਨੂੰ ਖਤਮ ਕਰਨ ਦੀ ਮੰਗ ਹੋ ਰਹੀ ਹੈ, ਭਾਵੇਂ ਉਹ ਮਦਦ ਵੀ ਕਰ ਰਹੇ ਨੇ।
ਹਾਂ, ਇਹ ਥੋੜੀ ਅਜੀਬ ਗੱਲ ਲੱਗਦੀ ਹੈ। ਤੇ ਨਾਲੇ ਉਹ ਕੈਨਾਬਿਸ ਵਾਲੀ ਘਟਨਾ।
ਹਾਂ, ਇੱਕ ਕੈਨਾਬਿਸ ਕਾਰੋਬਾਰ ਤੇ ਛਾਪੇ ਵੇਲੇ ਇੱਕ ਖੇਤ ਮਜ਼ਦੂਰ ਦੀ ਮੌਤ ਹੋ ਗਈ, ਇਹ ਵੀ ਖਬਰ ਹੈ।
ਹੂੰ ਤੇ ਉਹ ਜਨਮ ਅਧਿਕਾਰ ਨਾਗਰਿਕਤਾ ਵਾਲਾ ਮੁੱਦਾ?
ਹਾਂ, ਅਦਾਲਤ ਨੇ ਤਾਂ ਉਹਨੂੰ ਕਾਇਮ ਰੱਖਿਆ, ਪਰ ਦੂਜੇ ਪਾਸੇ ਸੁਪਰੀਮ ਕੋਰਟ ਨੇ ਸਰਕਾਰੀ ਨੌਕਰੀਆਂ 'ਚ ਵੱਡੀ ਕਟੌਤੀ ਨੂੰ ਹਰੀ ਝੰਡੀ ਦੇ ਦਿੱਤੀ।
ਦੇਖੋ, ਇਹ ਸਾਰੀਆਂ ਘਟਨਾਵਾਂ ਭਾਵੇਂ ਵੱਖ-ਵੱਖ ਲੱਗਣ, ਪਰ ਇਹ ਅਸਲ ਵਿੱਚ ਇੱਕ ਵੱਡੀ ਤਸਵੀਰ ਦਾ ਹਿੱਸਾ ਨੇ।
ਕਿਵੇਂ?
ਜਿਵੇਂ ਫੀਮਾ ਤੇ ਬਹਿਸ, ਇਮੀਗ੍ਰੇਸ਼ਨ ਛਾਪੇ, ਨਾਗਰਿਕਤਾ ਦੇ ਨਿਯਮ, ਨੌਕਰੀਆਂ 'ਚ ਕਟੌਤੀ, ਇਹ ਸਭ ਸਰਕਾਰ ਦੇ ਸਾਈਜ਼, ਉਹਦੀ ਭੂਮਿਕਾ ਤੇ ਨੀਤੀਆਂ ਬਾਰੇ ਚੱਲ ਰਹੀ ਡੂੰਘੀ ਬਹਿਸ ਵੱਲ ਇਸ਼ਾਰਾ ਕਰਦੀਆਂ ਨੇ।
ਅੱਛਾ।
ਇਹ ਤਬਦੀਲੀਆਂ ਦਾ ਸਿੱਧਾ ਅਸਰ ਲੋਕਾਂ ਨੂੰ ਮਿਲਣ ਵਾਲੀਆਂ ਸੇਵਾਵਾਂ ਤੇ ਤੇ ਉਹਨਾਂ ਦੇ ਅਧਿਕਾਰਾਂ ਤੇ ਪੈਂਦਾ ਹੈ।
ਹੂੰ ਚਲੋ ਹੁਣ ਰੂਸ ਯੂਕਰੇਨ ਸੰਕਟ ਵੱਲ ਵੇਖਦੇ ਹਾਂ। ਇੱਥੇ ਕੀ ਨਵਾਂ ਹੈ?
ਇੱਥੇ ਵੀ ਹਾਲਾਤ ਗਰਮ ਹੀ ਨੇ।
ਅਮਰੀਕਾ ਨੇ ਕਿਹਾ ਕਿ ਉਹ ਨੇਟੋ ਰਾਹੀਂ ਯੂਕਰੇਨ ਨੂੰ ਹੋਰ ਹਥਿਆਰ ਭੇਜੇਗਾ ਤੇ ਟਰੰਪ ਨੇ ਵੀ ਕੋਈ ਵੱਡਾ ਬਿਆਨ ਦੇਣ ਦੀ ਗੱਲ ਕਹੀ ਹੈ ਰੂਸ ਬਾਰੇ।
ਹਾਂਜੀ, ਤੇ ਯੂਕਰੇਨ ਵੱਲੋਂ ਰੂਸ ਤੇ ਰਸਾਇਣਿਕ ਹਥਿਆਰ ਵਰਤਣ ਦੇ ਦੋਸ਼ ਲੱਗੇ ਨੇ, ਉਹ ਜਾਂਚ ਦੀ ਮੰਗ ਕਰ ਰਹੇ ਨੇ।
ਓਹ, ਇਹ ਤਾਂ ਬਹੁਤ ਗੰਭੀਰ ਦੋਸ਼ ਹੈ ਤੇ ਹਮਲੇ ਵੀ ਜਾਰੀ ਨੇ।
ਹਾਂ, ਪੱਛਮੀ ਯੂਕਰੇਨ 'ਚ ਚੈਰਨੀਵਤਸੀ ਸ਼ਹਿਰ ਤੇ ਹਮਲਾ ਹੋਇਆ, ਜਿੱਥੇ ਮੌਤਾਂ ਦੀ ਵੀ ਖਬਰ ਹੈ। ਇਸ ਮੋਰਚੇ ਤੇ ਦੇਖੋ, ਸਥਿਤੀ ਹੋਰ ਉਲਝਦੀ ਜਾ ਰਹੀ ਹੈ।
ਹੂੰ
ਇੱਕ ਪਾਸੇ ਹੋਰ ਹਥਿਆਰਾਂ ਦਾ ਮਤਲਬ ਹੈ ਕਿ ਜੰਗ ਸ਼ਾਇਦ ਹੋਰ ਲੰਬੀ ਚੱਲੇ ਜਾਂ ਤੇਜ਼ ਹੋ ਜਾਵੇ, ਦੂਜੇ ਪਾਸੇ ਰਸਾਇਣਿਕ ਹਥਿਆਰਾਂ ਦੇ ਦੋਸ਼, ਇਹ ਬਹੁਤ ਹੀ ਸੀਰੀਅਸ ਗੱਲ ਹੈ।
ਬਿਲਕੁਲ।
ਹੁਣ ਜੰਗ ਦੇ ਮਾਹੌਲ 'ਚ ਸੱਚਾਈ ਪਤਾ ਕਰਨਾ ਬਹੁਤ ਔਖਾ ਹੁੰਦਾ, ਪਰ ਜੇ ਇਹ ਸੱਚ ਨਿਕਲੇ ਤਾਂ ਇਹ ਜੰਗੀ ਅਪਰਾਧ ਹੈ ਤੇ ਇਸ ਦੇ ਅੰਤਰਰਾਸ਼ਟਰੀ ਪੱਧਰ ਤੇ ਵੱਡੇ ਅਸਰ ਹੋ ਸਕਦੇ ਨੇ।
ਸਹੀ ਗੱਲ ਹੈ। ਅੱਛਾ, ਅਖੀਰ 'ਚ ਟੈਕਨੋਲੋਜੀ ਤੇ ਖਾਸ ਕਰਕੇ A I ਦੀ ਗੱਲ ਕਰੀਏ। ਇੱਥੇ ਤਾਂ ਬਹੁਤ ਤੇਜ਼ੀ ਨਾਲ ਚੀਜ਼ਾਂ ਬਦਲ ਰਹੀਆਂ ਨੇ।
ਹਾਂਜੀ, ਬਹੁਤ ਜ਼ਿਆਦਾ।
ਇੱਕ ਵੱਡੀ ਚਿਪ ਬਣਾਉਣ ਵਾਲੀ ਕੰਪਨੀ ਦੀ ਵੈਲਿਊ ਚਾਰ ਟ੍ਰਿਲੀਅਨ ਡਾਲਰ ਤੋਂ ਵੀ ਟੱਪ ਗਈ।
ਕਮਾਲ ਦਾ ਅੰਕੜਾ ਹੈ, ਚਾਰ ਟ੍ਰਿਲੀਅਨ ਡਾਲਰਸ।
ਹੈ ਨਾ? ਤੇ ਓਪਨ A I ਤੇ ਪਰਪਲੈਕਸਿਟੀ ਵਰਗੀਆਂ ਕੰਪਨੀਆਂ A I ਵਾਲੇ ਵੈਬ ਬਰਾਊਜ਼ਰ ਲਿਆ ਕੇ ਗੂਗਲ ਕ੍ਰੋਮ ਨੂੰ ਟੱਕਰ ਦੇਣ ਦੀ ਤਿਆਰੀ 'ਚ ਨੇ।
ਹਾਂ, ਮੁਕਾਬਲਾ ਵੱਧ ਰਿਹਾ, ਪਰ ਇਸ ਸਭ ਦਾ ਇੱਕ ਹੋਰ ਅਸਰ ਵੀ ਹੈ।
ਕੀ?
ਬਿਜਲੀ ਦੀ ਖਪਤ। ਡਾਟਾ ਸੈਂਟਰ ਤੇ ਇਹ A I ਚੈਟਬੋਟਸ ਬਹੁਤ ਬਿਜਲੀ ਖਾਂਦੇ ਨੇ, ਜਿਸ ਨਾਲ ਪਾਵਰ ਗ੍ਰਿਡ ਤੇ ਦਬਾਅ ਵੱਧ ਰਿਹਾ।
ਹਾਂ, ਇਹ ਵੀ ਸੁਣਿਆ ਸੀ। ਤੇ ਨਾਲ ਹੀ X, ਯਾਨੀ ਪਹਿਲਾਂ ਵਾਲਾ ਟਵਿੱਟਰ, ਉਹਨਾਂ ਨੂੰ ਆਪਣੇ A I Grok ਵੱਲੋਂ ਬਣਾਈ ਕੋਈ ਇਤਰਾਜ਼ਯੋਗ ਸਮੱਗਰੀ ਹਟਾਉਣੀ ਪਈ।
ਹਾਂ, ਕੋਈ ਯਹੂਦੀ ਵਿਰੋਧੀ ਤੇ ਹਿਟਲਰ ਦੀ ਤਾਰੀਫ ਵਾਲੀ ਸਮੱਗਰੀ ਸੀ ਤੇ ਉਹਨਾਂ ਦੀ C E O Linda ਯਾਕਾਰੀਨੋ, ਉਹਨਾਂ ਨੇ ਵੀ ਅਸਤੀਫਾ ਦਿੱਤਾ।
ਓਹੋ।
ਇਹ ਸਾਰੀਆਂ ਖਬਰਾਂ ਦੱਸਦੀਆਂ ਨੇ ਕਿ A I ਕਿੰਨੀ ਤੇਜ਼ੀ ਨਾਲ ਵਧ ਰਹੀ ਹੈ, ਪੈਸੇ ਦੇ ਹਿਸਾਬ ਨਾਲ ਚਾਰ ਟ੍ਰਿਲੀਅਨ ਡਾਲਰ, ਨਵੀਆਂ ਐਪਲੀਕੇਸ਼ਨਾਂ ਜਿਵੇਂ ਬਰਾਊਜ਼ਰ, ਪਰ ਨਾਲ ਹੀ ਚੁਣੌਤੀਆਂ ਵੀ ਵੱਡੀਆਂ ਨੇ।
ਜਿਵੇਂ?
ਇੱਕ ਤਾਂ ਬਿਜਲੀ ਦੀ ਲੋੜ, ਇਹ ਇਨਫਰਾਸਟ੍ਰਕਚਰ ਦੀ ਸਮੱਸਿਆ ਹੈ। ਦੂਜਾ, ਐਕਸ ਵਾਲੀ ਘਟਨਾ ਦੱਸਦੀ ਹੈ ਕਿ A I ਤੋਂ ਪੈਦਾ ਹੋਏ ਗਲਤ ਜਾਂ ਨਫ਼ਰਤ ਵਾਲੇ ਸਮੱਗਰੀ ਨੂੰ ਕੰਟਰੋਲ ਕਰਨਾ ਕਿੰਨਾ ਔਖਾ ਹੈ।
ਹੂੰ
ਤੇ C E O ਦਾ ਜਾਣਾ, ਇਹ ਵੱਡੀਆਂ ਟੈਕ ਕੰਪਨੀਆਂ 'ਚ ਚੱਲ ਰਹੀ ਅਸਥਿਰਤਾ ਨੂੰ ਵੀ ਦਿਖਾਉਂਦਾ ਹੈ।
ਤਾਂ ਕੁੱਲ ਮਿਲਾ ਕੇ ਅਸੀਂ ਦੇਖ ਰਹੇ ਹਾਂ ਕਿ ਵਪਾਰ, ਟੈਕਨੋਲੋਜੀ, ਦੇਸ਼ਾਂ ਦੇ ਅੰਦਰੂਨੀ ਮਾਮਲੇ ਤੇ ਕੌਮਾਂਤਰੀ ਟਕਰਾਅ, ਇਹ ਸਭ ਕਿਤੇ ਨਾ ਕਿਤੇ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਬਿਲਕੁਲ।
ਸਭ ਕੁਝ ਆਪਸ 'ਚ ਜੁੜਿਆ ਹੋਇਆ ਹੈ। ਤੇ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੀ ਹਾਂ।
ਹਾਂਜੀ।
ਜਿਵੇਂ ਅਸੀਂ ਦੇਖਿਆ ਕਿ ਵਪਾਰਕ ਦਬਾਅ ਕੰਪਨੀਆਂ ਨੂੰ ਖਰਚਾ ਘਟਾਉਣ ਲਈ ਮਜਬੂਰ ਕਰ ਰਹੇ ਨੇ ਤੇ ਦੂਜੇ ਪਾਸੇ A I ਲਗਾਤਾਰ ਕੰਮਾਂ ਨੂੰ ਆਟੋਮੇਟ ਕਰ ਰਹੀ ਹੈ।
ਹੂੰ
ਕੀ ਇਹ ਦੋਵੇਂ ਚੀਜ਼ਾਂ ਮਿਲ ਕੇ ਆਉਣ ਵਾਲੇ ਸਮੇਂ ਵਿੱਚ ਨੌਕਰੀਆਂ ਦੇ ਬਾਜ਼ਾਰ ਵਿੱਚ ਕੋਈ ਵੱਡਾ ਬਦਲਾਅ ਲਿਆ ਸਕਦੀਆਂ ਨੇ? ਇਸ ਬਾਰੇ ਸੋਚਣਾ ਬਣਦਾ ਹੈ।
ਬਿਲਕੁਲ ਸੋਚਣ ਵਾਲੀ ਗੱਲ ਹੈ। ਇਸੇ ਨੁਕਤੇ ਨਾਲ ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਸਾਨੂੰ Facebook ਅਤੇ Instagram ਤੇ ਵੀ ਫੋਲੋ ਕਰਨਾ ਨਾ ਭੁੱਲਣਾ।
ਹਾਂਜੀ, ਜ਼ਰੂਰ।
ਅਗਲੀ ਵਾਰ ਫਿਰ ਮਿਲਾਂਗੇ ਨਵੀਆਂ ਖਬਰਾਂ ਤੇ ਉਹਨਾਂ ਦੇ ਹੋਰ ਡੂੰਘੇ ਵਿਸ਼ਲੇਸ਼ਣ ਨਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।